ਇੱਧਰ ਅੱਖਾਂ 'ਚ ਅੱਖ ਪਾ ਕੇ ਸੁਣੀਂ ਜ਼ਰਾ। ਕਹਿੰਦਾ ਅੱਖਾਂ 'ਚ ਅੱਖ ਨਹੀਂ ਪਾਉਂਦੇ, ਇੱਧਰ ਸੁਣ। ਉਹਦਾ ਨਤੀਜਾ ਹਸ਼ਰ ਪਤਾ ਕੀ ਹੋਣਾ? ਜਦੋਂ ਜਿੱਦਾਂ ਦੀ ਇੱਕ ਤੂੰ ਬੋਗਸ ਫੁੱਦੂ ਸਿੱਟ ਬਣਾਈ ਸੀ, ਫੁੱਦੂ ਵਰਡ ਮਾੜਾ ਤਾਂ ਨਹੀਂ ਜ਼ਿਆਦਾ? ਹਾਂ, ਨਹੀਂ, ਉਹ ਸਿਮਰਨਜੀਤ ਮਾਨ ਇਹਨੂੰ ਟੱਟੂ ਵੀ ਕਹਿੰਦਾ ਵਾ। ਉਹ ਫੁੱਦੂ ਨੂੰ ਮੈਂ ਕਹਿਣਾ, ਫੁੱਦੂ ਨਹੀਂ ਕਹਿੰਦਾ, ਇੱਕ ਫੁੱਦੂ SIT ਬਣਾਈ ਮੇਰੇ ਖਿਲਾਫ। ਉਸ SIT ਨੇ ਉਸ ਬੰਦੇ ਨੂੰ ਲਿਆ ਕੇ ਝੂਠਾ ਬਿਆਨ ਦਵਾਇਆ ਮੇਰੇ ਖਿਲਾਫ ਸੋਨੇ ਦੇ ਬਿਸਕੁਟ। ਮੈਂ ਤਾਂ ਸੱਚ ਕਰਾਉਣਾ ਵਾ, ਮੈਂ ਬਦਲਾਖੋਰੀ ਨਹੀਂ ਕਰਨੀ ਬਿਲਕੁਲ ਵੀ। ਨਾ, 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 ਮੈਂ ਕਰੂੰਗਾ ਇਨਸਾਫ, ਮੈਂ ਵੀ ਬਣਾਉਂਗਾ SIT। ਕੋਈ ਵੀ ਲੜਾਈ ਮੈਂ ਜ਼ਿੰਦਗੀ 'ਚ ਲੜਦਾ, ਤੁਸੀਂ ਹੌਲੀ ਹੌਲੀ ਦੇਖੋਗੇ, ਵਿਚਰੋਗੇ। ਮੈਂ ਜਾਂ ਤਾਂ ਕੋਈ ਪੇਚਾ ਪਾਉਣਾ ਨਹੀਂਗਾ, ਤੇ ਜੇ ਪੇਚਾ ਪਾਉਣਾ ਫਿਰ ਉਹਨੂੰ ਅਖੀਰ ਤੱਕ ਲੈ ਕੇ ਜਾਣਾ। ਹੁਣ ਭਗਵੰਤ ਨੇ ਪਾ ਤਾਂ ਲਿਆ ਮੇਰੇ ਨਾਲ ਪੇਚਾ, ਪੇਚਾ ਉਸਨੇ ਪਾ ਲਿਆ ਮੇਰੇ ਨਾਲ, ਪਰ ਮੈਂ ਹੁਣ ਇਹਨੂੰ ਅਖੀਰ ਤੱਕ ਲੈ ਕੇ ਜਾਊਂਗਾ। ਕਾਰਨ ਸੁਣੋ ਕਿਉਂ। ਮੇਰੇ ਤੇ ਜਿਹੜਾ ਪਰਚਾ ਦਰਜ ਹੋਇਆ, ਪਰਚਾ ਤਾਂ ਇਹਨੇ ਪੰਜਵਾਂ ਦਰਜ ਕੀਤਾ, ਬਾਕੀ ਤਿੰਨ ਪਹਿਲਾਂ ਤੁਹਾਨੂੰ ਨਹੀਂ ਪਤਾ ਲੱਗਿਆ ਕਿਉਂਕਿ ਉਹਦੇ 'ਚ ਮੇਰੀ ਅਗਾਊਂ ਜ਼ਮਾਨਤ ਹੋ ਗਈ। ਹੁਣ ਮੈਨੂੰ ਫੜ ਨਹੀਂ ਸਕਿਆ। ਇਹਦੇ ਮਨ 'ਚ ਸੀਗਾ ਵੀ ਖਹਿਰੇ ਨੂੰ ਫੜ ਕੇ ਜੇਲ੍ਹ ਭੇਜੋ, ਕਿ ਸ਼ਾਇਦ ਜੇਲ੍ਹ ਜਾ ਕੇ ਡਰ ਜਾਵੇ ਬਾਕੀ ਲੋਕਾਂ ਵਾਂਗੂ, ਸ਼ਾਇਦ ਮੇਰੀ ਮਿੰਨਤ ਕੱਢ ਦੇਵੇ, ਸ਼ਾਇਦ ਮੇਰੇ ਗੋਡੇ ਫੜ ਲੇ, ਸ਼ਾਇਦ ਆਹ ਜਿਹੜੀਆਂ ਤਿਤਲੀਆਂ ਜਿਹੀਆਂ ਫਿਰਦੀਆਂ ਆ, ਰਾਜਕੁਮਾਰ ਚੱਬੇਵਾਲ ਆ, ਗੋਲਡੀ ਆ, ਪਵਨ ਟੀਨੂ ਆ, ਜੀਪੀ ਜਿਹੜਾ, ਇਹਨਾਂ ਨੂੰ ਤਿਤਲੀਆਂ ਕਹਿੰਦੇ ਨੇ, ਕਦੀ ਇੱਧਰ ਕਦੀ ਉੱਧਰ, ਵੀ ਸ਼ਾਇਦ ਤਿਤਲੀਆਂ ਜਿਹੇ ਵਾਂਗੂ ਮੇਰੇ ਪੈਰ ਹੀ ਫੜ ਲੂਗਾ ਇਹ। ਇਹਦਾ ਮਤਲਬ ਉਹਨੂੰ ਮੇਰੇ DNA ਦਾ ਨਹੀਂ ਸੀ ਪਤਾ। ਮੈਂ ਹੁਣ ਤੁਹਾਨੂੰ ਇਹ ਕਹਿਣਾ ਆ ਕਿ ਮੇਰੇ ਤੇ ਹੋਇਆ ਝੂਠਾ ਪਰਚਾ ਡਰੱਗਸ ਦਾ, NDPS ਦਾ, ਛੋਟਾ ਮੋਟਾ ਪਰਚਾ ਨਹੀਂ। ਜਿਹੜੇ ਪਰਚੇ 'ਚ ਮੈਨੂੰ ਫਸਾਇਆ ਗਿਆ, ਉਹਨਾਂ ਬੰਦਿਆਂ ਨੂੰ 20-20 ਸਾਲ ਕੈਦ ਹੋਈ ਆ, ਅੰਦਰ ਨੇ ਵਿਚਾਰੇ ਹਲੇ ਵੀ। ਤੂੰ ਔਰ ਇਹਨੇ ਮੇਰੇ ਨਾਲ ਕੰਮ ਕੀਤਾ, ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਇਹ ਪ੍ਰਧਾਨ ਸੀਗਾ ਇਹਦਾ ਪਾਰਟੀ ਦਾ, ਤੇ ਮੈਨੂੰ ਟਿਕਟ ਵੀ ਦਿੱਤੀ ਉਹਨਾਂ ਨੇ। ਪਹਿਲੀ ਵਾਰ ਬਹੁਤ ਵੱਡੀ ਹਾਰ ਹੋਈ ਮੇਰੀ, 28,000 ਵੋਟ ਤੇ ਹਾਰਿਆ, ਕਿਉਂਕਿ ਬਾਦਲਾਂ ਨੇ ਜਦ ਨੂੰ ਸਾਡੇ ਉਲਟ ਬੀਬੀ ਜਗੀਰ ਕੌਰ ਚੱਕ ਲਈ ਸੀ, ਉਹ ਵੀ ਸਾਡੀ ਸਤਿਕਾਰਯੋਗ ਹੈ ਬੀਬੀ, ਪਰ ਉਹਦੇ ਨਾਲ ਲੜਨਾ ਇਸ ਕਰਕੇ ਔਖਾ ਸੀਗਾ ਕਿਉਂਕਿ ਉਹ ਇੱਕ ਡੇਰਾ ਚਲਾਉਂਦੇ ਸੀਗੇ, ਉਹਨਾਂ ਦੇ ਪਿੱਛੋਂ ਪਰਿਵਾਰ ਦਾ ਇੱਕ ਡੇਰਾ ਸੰਤ ਬਾਬਾ ਪ੍ਰੇਮ ਸਿੰਘ ਆ, ਸਾਡੇ ਇਲਾਕੇ 'ਚ ਬਹੁਤ ਸਤਿਕਾਰ ਹੈ ਉਹਦਾ, ਉਹ ਉਹਨਾਂ ਦਾ ਪ੍ਰਾਈਵੇਟ ਗੁਰਦੁਆਰਾ ਵਾ। ਉਹ ਏਦਾਂ ਸ਼ਾਮ ਨੂੰ ਜਿੰਨੇ ਵੀ ਪੈਸੇ ਗੋਲਕ 'ਚ ਇਕੱਠੇ ਹੋਣੇ, ਉਹਨਾਂ ਦੇ, ਮਤਲਬ ਉਹਨਾਂ ਦੀ ਘਰੇਲੂ ਪ੍ਰਾਪਰਟੀ ਆ। ਤੇ ਉਧਰਲੇ ਪਾਸੇ ਤਾਂ ਕਰੋੜਾਂ ਰੁਪਇਆ ਇਕੱਠਾ ਹੋ ਰਿਹਾ ਸੀਗਾ। ਤੇ ਮੈਂ ਤਾਂ ਐਵੇਂ ਹੀ ਜਿੱਦਾਂ ਕਹਿੰਦੇ ਕਿ ਪੰਗਾ ਲੈ ਲਿਆ। ਜਦੋਂ ਇਲੈਕਸ਼ਨ ਮੈਂ ਹਾਰਿਆ, ਤੇ ਬੰਦਾ ਕੋਈ ਵੀ ਇਲੈਕਸ਼ਨ, ਤੁਸੀਂ ਪਿੰਡ ਦੀਆਂ ਪੰਚਾਇਤਾਂ ਲੜਦੇ ਆ, ਨਮੋਸ਼ੀ ਹੁੰਦੀ, ਕਈ ਤਾਂ ਜ਼ਿਆਦਾ ਨਮੋਸ਼ੀ ਕਰ ਜਾਂਦੇ ਨੇ। ਪਰ ਮੈਂ ਜਦੋਂ ਨਮੋਸ਼ੀ ਜਿਹੀ ਕੀਤੀ ਤੇ ਮੇਰੇ ਪਿਤਾ ਜੀ ਨੇ ਮੈਨੂੰ ਏਦਾਂ ਹੱਥ ਰੱਖਿਆ ਪਿੱਛੇ, ਉਹ ਕਹਿੰਦੇ, "ਸੁਖਪਾਲ, ਘਬਰਾਉਣਾ ਕਿਹੜੀ ਗੱਲ ਤੋਂ ਆ? ਇਹਦਾ ਕੀ ਹੈ, ਇਹ ਤਾਂ ਜਿੱਤ ਹਾਰਾਂ ਤਾਂ ਜ਼ਿੰਦਗੀ 'ਚ ਬਣੀਆਂ ਵਾ। ਤੇ ਨਾਲੇ ਦੱਸ ਮੈਨੂੰ ਕਿ ਤੂੰ ਕਹਿੰਦਾ ਮੈਂ ਇੰਨੀ ਵੋਟ ਤੇ ਹਾਰਿਆ, ਤੇ ਜਿਹੜੇ 25-30 ਹਜ਼ਾਰ ਬੰਦੇ ਨੇ ਤੈਨੂੰ ਵੋਟ ਪਾਈ ਆ, ਤੇ ਜੇ ਆਪਾਂ ਉਹਨਾਂ ਦਾ ਹੱਥ ਛੱਡ ਦਿਆਂਗੇ ਤਾਂ ਇਹਦਾ ਮਤਲਬ ਉਹ ਕਹੂਗਾ, ਯਾਰ ਇਹ ਬੰਦਾ ਕਿੱਦਾਂ ਦਾ ਹੈ। ਆਪਾਂ 25-30 ਹਜ਼ਾਰ ਬੰਦੇ ਦਾ ਮਨੋਬਲ ਕਾਇਮ ਰੱਖਣਾ ਵਾ। ਲਓ ਜੀ, ਉਹ ਮੇਰੀ ਜ਼ਿੰਦਗੀ ਦੀ ਪੋਲਿਟਿਕਸ ਦੀ ਨੀਂਹ ਸੀ। ਅਗਲੀ ਲੜ ਫਿਰ ਹਾਰ, ਅਗਲੀ ਲੜ ਜਿੱਤ ਗਿਆ ਮੈਂ। ਤੀਜੀ ਇਲੈਕਸ਼ਨ ਲੜਿਆ ਜਦੋਂ 2007, ਜਦੋਂ ਕਾਂਗਰਸ ਹਾਰ ਗਈ ਸਾਰੀ ਮਾਝੇ ਦੁਆਬੇ ਦੇ ਵਿੱਚ, ਮਾਲਵੇ ਚੋਂ ਜਿੱਤ ਗਈ ਸੀ ਤੁਸੀਂ, ਕਿਉਂਕਿ ਅਮਰਿੰਦਰ ਸਿੰਘ ਨੇ ਪਾਣੀਆਂ ਦਾ ਬਿੱਲ ਪਾਸ ਕਰਤਾ ਸੀਗਾ। ਤੇ ਮੈਂ ਉੱਥੋਂ ਇਕੱਲਾ ਹੀ, ਮੇਰਾ ਖਿਆਲ ਦੋ ਤਿੰਨ ਬੰਦੇ ਮਾਝੇ ਦੁਆਬੇ ਚੋਂ ਜਿੱਤੇ, ਉਹਨਾਂ 'ਚ ਮੈਂ ਜਿੱਤ ਗਿਆ। ਉਹ ਮੈਨੂੰ ਉਹ ਗੱਲ ਯਾਦ ਰਹੀ ਕਿ ਨਾਲੇ ਮੈਨੂੰ ਇਹ ਸਿਖਾਇਆ ਗਿਆ ਵੀ ਕੋਈ ਵੀ ਗੱਲ ਜ਼ਿੰਦਗੀ 'ਚ ਕਰਨੀ ਆ, ਅੰਗਰੇਜ਼ੀ 'ਚ ਫਿਰ ਕਹਿੰਦੇ ਆ, ਹਾਫ ਹਾਰਟਡ ਨਹੀਂ ਕਰਨੀ, ਅੱਧੇ ਦਿਲ ਨਾਲ ਨਹੀਂ ਕਰਨੀ, ਜਾਂ ਪੂਰਾ ਠੋਕ ਕੇ ਕਰਨੀ ਆ ਤੇ ਜਾਂ ਫਿਰ ਨਹੀਂ ਕਰਨੀ। ਕੋਈ ਵੀ ਲੜਾਈ ਮੈਂ ਜ਼ਿੰਦਗੀ 'ਚ ਲੜਦਾ, ਤੁਸੀਂ ਹੌਲੀ ਹੌਲੀ ਦੇਖੋਗੇ, ਵਿਚਰੋਗੇ।
ਮੈਂ ਜਾਂ ਤਾਂ ਕੋਈ ਪੇਚਾ ਪਾਉਣਾ ਨਹੀਂਗਾ, ਤੇ ਜੇ ਪੇਚਾ ਪਾਉਣਾ ਫਿਰ ਉਹਨੂੰ ਅਖੀਰ ਤੱਕ ਲੈ ਕੇ ਜਾਣਾ। ਹੁਣ ਭਗਵੰਤ ਨੇ ਪਾ ਤਾਂ ਲਿਆ ਮੇਰੇ ਨਾਲ ਪੇਚਾ, ਪੇਚਾ ਉਸਨੇ ਪਾ ਲਿਆ ਮੇਰੇ ਨਾਲ, ਪਰ ਮੈਂ ਹੁਣ ਇਹਨੂੰ ਅਖੀਰ ਤੱਕ ਲੈ ਕੇ ਜਾਊਂਗਾ। ਉਹਦੇ ਖਿਲਾਫ ਮੈਂ ਜਦੋਂ ਲੜਾਈ ਲੜੀ, ਉਹਨੂੰ ਕੱਢ ਦਿੱਤਾ ਅਮਰਿੰਦਰ ਨੇ। ਉਹ ਪੈਸੇ ਵਾਲਾ ਬੰਦਾ ਸੀਗਾ, ਉਹਨੇ ਚੱਕ ਕੇ ਲਿਆ ਕੇ ਮੈਨੂੰ ਫਾਜ਼ਿਲਕਾ ਦੀ ਅਦਾਲਤ ਵਿੱਚ ਕਾਨੂੰਨੀ ਪੇਚ ਦਾ ਦਾਅ ਪੇਚ ਲੱਭੇ ਜਾਂਦੇ ਨੇ। ਆਪਣੇ ਦੇਸ਼ ਦਾ ਕਾਨੂੰਨ ਬੜਾ, ਉਹਦੇ ਕਈ ਕੁੰਡੀਆਂ ਨੇ, ਉਹਨਾਂ ਨੇ ਲਿਆ ਕੇ ਤੇ ਮੈਨੂੰ ਤਲਬ ਕਰਾ ਲਿਆ ਅਦਾਲਤ ਰਾਹੀਂ। ਮੈਂ ਸੁਪਰੀਮ ਕੋਰਟ ਤੱਕ ਗਿਆ, ਸੁਪਰੀਮ ਕੋਰਟ ਨੇ ਮੇਰੀ ਉਹ ਜਿਹੜੀ ਤਲਬੀ ਸੀਗੀ, ਉਹਨੂੰ ਸੈਕਸ਼ਨ ਕਹਿੰਦੇ ਨੇ 319, ਉਹ ਮੇਰੀ ਸਟੇ ਕਰਤੀ, ਰੋਕ ਦਿੱਤੀ। ਭਗਵੰਤ ਮਾਨ ਆਇਆ ਇੱਥੇ 17 ਦੇ ਵਿੱਚ ਹੀ ਪਬਲਿਕ ਲੋਕਾਂ ਦੇ ਵਿੱਚ, ਉਹਨੇ ਕਿਹਾ ਖਹਿਰੇ ਨਾਲ ਬੜਾ ਜ਼ੁਲਮ ਹੋਇਆ ਵਾ, ਖਹਿਰਾ ਬੇਗੁਨਾਹ ਵਾ, ਇਹਦਾ ਮਸਲਾ ਮੈਂ ਬਦਲਾਖੋਰੀ ਦਾ ਪਾਰਲੀਮੈਂਟ ਵਿੱਚ ਚੱਕੂੰਗਾ। ਤੇ ਹੁਣ ਉਸੇ ਕੇਸ ਮੈਨੂੰ ਗ੍ਰਿਫਤਾਰ ਕਰ ਲਿਆ। ਹੁਣ ਜਦੋਂ ਮੇਰੇ ਘਰ ਪੁਲਿਸ ਭੇਜੀ, ਇਹ ਟੈਲੀਫੋਨ ਤੇ ਅਵੇਲੇਬਲ ਸੀ ਨਾਲ ਪੁਲਿਸ ਦੇ। ਇਹ ਦੇਖਣਾ ਚਾਹੁੰਦਾ ਸੀਗਾ ਕਿ ਖਹਿਰੇ ਨੂੰ ਕਿੱਦਾਂ ਤੁਸੀਂ ਲੈ ਕੇ ਜਾ ਰਹੇ ਹੋ। ਮੈਂ ਕੋਈ ਨਹੀਂ, ਇਹਦਾ ਕੀ ਆ, ਇਦਾਂ ਦੇ ਧੱਕੇ ਤਾਂ ਸਾਡੇ ਨਾਲ 100 ਹੋਏ ਨੇ, ਤੂੰ ਕਰਕੇ ਦੇਖ ਲੈ। ਮੈਨੂੰ ਪੱਗ ਨਹੀਂ ਬੰਨ੍ਹਣ ਦਿੱਤੀ ਸਵੇਰੇ ਇਸ ਬੰਦੇ ਨੇ, ਮੈਨੂੰ ਪਾਣੀ ਦਾ ਗਲਾਸ ਇਹਦਾ ਪੀਣ ਲੱਗਿਆ, ਮੇਰੇ ਹੱਥੋਂ ਖੋਹ ਕੇ ਲੈ ਗਏ। ਮੈਂ ਕਿਹਾ ਚਲੋ ਕੋਈ ਇਹ ਵੀ ਝੱਲਾਂਗੇ, ਕਿਉਂਕਿ ਜਦੋਂ ਅਕਸਰ ਤੁਸੀਂ ਕਿਸੇ ਨਿਜ਼ਾਮ ਨਾਲ, ਸਿਸਟਮ ਨਾਲ ਲੜਨਾ, ਸੱਚ ਦੀ ਕੀਮਤ ਅਦਾ ਕਰਨੀ ਪੈਣੀ, ਉਹਦੇ ਲਈ ਤਿਆਰ ਰਹਿਣਾ ਚਾਹੀਦਾ। ਪਹਿਲਾਂ ਪਹਿਲਾਂ ਤਿਆਰ ਹੋਣਾ ਪੈਂਦਾ, ਫਿਰ ਲੜਾਈ ਲੜੋ, ਵਰਨਾ ਮਤ ਲੜੋ। ਚਲੋ ਜੀ, ਗ੍ਰਿਫਤਾਰ ਕਰਕੇ ਲੈ ਗਏ, 4 ਮਹੀਨੇ ਮੈਨੂੰ ਨਾਭੇ ਜੇਲ੍ਹ 'ਚ ਰੱਖਿਆ। ਮੇਰੇ ਕਮਰੇ ਵਿੱਚ ਤੁਸੀਂ ਕਿੱਡੇ ਸਤਿਕਾਰਯੋਗ ਲੋਕ ਬੈਠੇ ਸਾਰੇ, ਇਹਨੇ ਕੋਈ ਮੇਰਾ ਖਿਆਲ ਕੀ ਕਹਿੰਦੇ ਹੁੰਦੇ ਆ ਅੰਗਰੇਜ਼ੀ 'ਚ ਇੱਕ ਵਰਡ ਹੈਗਾ ਉਹ, ਇਹਨੇ ਆਪਣੀ ਮਤਲਬ ਖੁਸ਼ੀ ਮਹਿਸੂਸ ਕਰਦਾ ਹੋਣਾ ਵਾ। ਇਹਨੇ ਮੇਰੇ ਕਮਰੇ ਦੇ ਬੈਰਕ ਦੇ ਅੰਦਰ ਸੀਸੀਟੀਵੀ ਲਾਇਆ ਕਿ ਖਹਿਰਾ ਕਿੱਦਾਂ ਬੈਠਦਾ, ਭੁੰਜੇ ਬਹਿ ਕੇ ਰੋਟੀ ਕਿੱਦਾਂ ਖਾਂਦਾ, ਭੁੰਜੇ ਬਹਿ ਕੇ ਸੌਂਦਾ ਕਿੱਦਾਂ ਵਾ, ਤੇ ਸ਼ਾਇਦ ਇਹ ਸਵਾਦ ਲੈਂਦਾ ਹੋਊਗਾ ਔਰ ਉਹ ਕਲਿੱਪ ਜਿਹੜੇ ਆ ਆਪਣੇ ਲਾਲਾ ਜੀ ਨੂੰ, ਕੇਜਰੀਵਾਲ ਨੂੰ ਵੀ ਭੇਜਦਾ ਹੋਣਾ ਦਿੱਲੀ ਪੱਕੇ ਤੌਰ ਤੇ ਕਿ ਆਹ ਪਿਆ ਖਹਿਰਾ। ਠੀਕ ਹੈ, ਹੁਣ ਜਿਹੜੀਆਂ ਜੇਲ੍ਹਾਂ ਹੁੰਦੀਆਂ ਉਹ ਬੰਦਿਆਂ ਲਈ ਆ, ਉਹ ਕੋਈ ਜਾਨਵਰ ਨਹੀਂ ਰਹਿੰਦੇ ਉੱਥੇ। ਮੈਂ ਜੇਲ੍ਹ ਕੱਟੀ ਆ ਵਾਹਿਗੁਰੂ ਦੀ ਕਿਰਪਾ ਦੇ ਨਾਲ, ਕਿਉਂਕਿ ਮੈਂ ਬਿਲਕੁਲ ਨਿਰਦੋਸ਼ ਸੀਗਾ, ਉਹ ਮੈਂ ਕੱਟ ਲਈ। ਜਦੋਂ ਮੇਰੀ ਜ਼ਮਾਨਤ ਹੋਣ ਲੱਗੀ 4 ਜਨਵਰੀ 2015 ਨੂੰ, ਇਹਨੇ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਤੜਕੇ 3 ਵਜੇ ਸੁਭਾਨਪੁਰ ਪੁਲਿਸ ਸਟੇਸ਼ਨ 'ਚ, ਬੇਹੱਦ ਝੂਠਾ। ਜ਼ਮਾਨਤ ਮੇਰੀ 11 ਵਜੇ ਦੇਣੀ ਸੀ ਹਾਈ ਕੋਰਟ ਦੇ ਜੱਜ ਨੇ, 8 ਵਜੇ ਕਪੂਰਥਲੇ ਦੀ ਪੁਲਿਸ ਮੈਨੂੰ ਰਿਮਾਂਡ ਲੈ ਕੇ ਤੇ ਕਪੂਰਥਲੇ ਦੇ ਸੀਆਈਏ ਸਟਾਫ ਵਿੱਚ ਲਿਜਾਣ ਵਾਸਤੇ ਸੀਗੀ। ਦੋਸਤੋ, ਪਹਿਲੀ ਗੱਲ ਤਾਂ ਇੱਥੇ ਆ ਕਿ ਜੇ ਤਿੰਨ ਵਾਰ ਐਮਐਲਏ ਦੇ ਖਿਲਾਫ ਡਰੱਗਸ ਦਾ ਇੱਕ ਮਨਘੜਤ ਝੂਠਾ ਪਰਚਾ ਦਰਜ ਕੀਤਾ ਜਾ ਸਕਦਾ ਹੈ ਅਤੇ ਉਹਦੀ ਜ਼ਮਾਨਤ ਵਾਲੇ ਦਿਨ ਇੱਕ ਹੋਰ ਝੂਠਾ ਪਰਚਾ ਦਰਜ ਕੀਤਾ ਜਾ ਸਕਦਾ, ਜਿਹੜਾ ਬੰਦਾ ਵਿਰੋਧੀ ਧਿਰ ਦਾ ਲੀਡਰ ਰਿਹਾ ਹੋਵੇ, ਤੁਸੀਂ ਮੈਨੂੰ ਦੱਸ ਦਿਓ ਆਮ ਬੰਦਿਆਂ ਦਾ ਕੀ ਹਾਲ ਹੁੰਦਾ ਹੋਊ ਪੰਜਾਬ ਦੇ ਵਿੱਚ? ਪਤਾ ਨਹੀਂ ਕਿੰਨੇ ਲੋਕ ਅੰਦਰ ਜੇਲ੍ਹਾਂ ਦੇ ਵਿੱਚ ਆ। ਨਾਭੇ ਜੇਲ੍ਹ 'ਚ ਮੈਂ ਗਿਆ, ਮੈਂ ਤੁਹਾਨੂੰ ਜ਼ਿਆਦਾ ਨਹੀਂ, 1000 ਬੰਦਾ ਸੀਗਾ, ਮੈਨੂੰ ਘੱਟੋ ਘੱਟ ਅੱਧੇ ਬੰਦੇ ਬੇਗੁਨਾਹ ਸੀ, ਧੱਕੇ ਹੋਏ ਨੇ, ਠੋਕੇ ਹੋਏ ਨੇ, ਕੋਈ ਕਿਸੇ ਦਾ ਚੜ੍ਹ ਗਿਆ ਧੱਕੇ, ਕੋਈ ਪੁਲਿਸ ਦੇ ਧੱਕੇ ਚੜ੍ਹ ਗਿਆ, ਕੋਈ ਸਿਆਸੀ ਦੇ ਧੱਕੇ ਚੜ੍ਹ ਗਿਆ। ਚਲੋ ਮੈਂ ਉਹ ਵੀ ਗੱਲ ਸਮਝ ਆ ਗਈ, ਕੱਟੀ ਆ, ਕੋਈ ਗੱਲ ਨਹੀਂ। ਔਰ ਮੈਂ ਪਹਿਲਾਂ ਜਿੱਦਣ ਮੈਨੂੰ ਅਰੈਸਟ ਕਰ ਰਹੇ ਸੀ, ਮੈਂ ਆਪਣੇ ਘਰ ਆਪਣੀ ਵਾਈਫ ਨੂੰ, ਆਪਣੀ ਘਰ ਵਾਲੀ ਨੂੰ ਤੇ ਮਹਿਤਾਬ ਮੇਰੇ ਬੇਟੇ ਦਾ ਨਾਂ, ਮੈਂ ਕਿਹਾ ਤੁਹਾਡੇ ਮੂੰਹ ਤੇ ਮਾੜਾ ਜਿਹਾ ਵੀ ਸ਼ਿਕਨ ਨਹੀਂ ਆਉਣਾ ਚਾਹੀਦਾ।
ਮੈਂ ਕੱਟੂੰਗਾ ਜੇਲ੍ਹ। ਤੁਸੀਂ ਆਪਣੇ ਚਿਹਰੇ ਦੇ ਉੱਤੇ ਕੋਈ ਘਬਰਾਹਟ ਨਹੀਂ ਲੈ ਕੇ ਆਉਣੀ, ਠੀਕ ਆ?
ਮਿਹਨਤ ਮੇਰੀ, ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ 649 ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, 99155 58934।